ਤੇ ਫੀਸਾਂ ਨਾ ਵੀਰੇ ਮੇਰੀਆਂ ਤਿੰਨ ਰੱਖੀਆਂ ਹੋਈਆਂ ਵੈਸੇ, ਬੇਸਿਕਲੀ 21,000 ਆ।
ਠੀਕ ਹੈ।
ਇੱਕ 11,000, ਇੱਕ 15,000 ਆ। 11,000 ਚ ਵੀਰੇ ਘੋੜਾ।
ਕਹਿੰਦੇ ਭਵਨਾ ਫੀਸ ਨਹੀਂ ਘਟਾਉਂਦਾ ਹੈ।
ਨਹੀਂ ਬਾਈ, ਉਹ ਅਫਵਾਹਾਂ ਲੋਕਾਂ ਦੀ। ਅਸਲ 'ਚ ਪਤਾ ਕੀ ਸੀ?
ਹਾਂ।
ਉਹ ਪਹਿਲਾਂ ਨਾ ਅਫਵਾਹ ਕੀ ਬਣੀ ਸੀ, ਮੇਰੀ ਫੀਸ ਸੀ 5500।
ਠੀਕ ਹੈ ਬਾਈ।
5500 ਹੀ ਮੈਂ ਐਂ ਰੱਖੀ ਸੀ ਵੀ ਚੱਲ ਪੰਜ ਲੈ ਲਿਆ ਕਰਾਂਗੇ, 500 ਫੇਰ ਵੀ ਮੋੜ ਦਿੰਦਾ ਸੀ।
ਛੱਡ ਦਾਂਗੇ।
ਇਹ ਲੋਕ 5500 ਤੋਂ ਹਨਾ 3, 3500, ਯਾਰ ਹੁਣ ਉਹਦੇ ਤੇ ਫਿਰ ਮੇਰੇ ਕੋਲ ਕੀ ਰਹਿ ਜੂ? ਹੁਣ ਪੂਰਾ ਮੰਡੀ ਲਈ ਘੋੜੀਆਂ, ਜੇ ਕਿਸੇ ਨੇ ਘੋੜੀ ਭਰਾਉਣੀ ਆ, ਮੰਡੀ ਲਈ ਆਫਰ ਆ, ਮੰਡੀ ਲਈ 11,000 ਫੀਸ ਲੱਗੂ।
ਬਸ ਠੀਕ।
ਆਪਣੀ ਵੀਡੀਓ ਬਣਾਉਣ ਦਾ ਢੰਗ ਤੇ ਕੈਮਰਾ ਕੂਮਰਾ ਹੁਣ ਮੈਨੂੰ ਬੜਾ ਤੁਹਾਡਾ ਪਸੰਦ ਆ ਵੀਰੇ। ਮੈਂ ਤੈਨੂੰ ਉਹਦੇ ਫੋਨ ਤੇ ਵੀ ਗੱਲ ਦੱਸੀ ਆ।
ਬਿਲਕੁਲ ਹਨਾ ਬਈ।
ਬਾਕੀ ਤੁਹਾਡਾ ਪੈਸਿਆਂ ਦਾ ਬਜਟ ਵੀਰੇ ਬਹੁਤ ਜਾਂਦੀ ਆਮ ਬੰਦਾ ਕਰ ਸਕਦਾ।
ਬਿਲਕੁਲ ਹਨਾ।
ਮਤਲਬ ਸਹੀ ਹੈ, ਜਾਇਜ਼ ਆ।
ਲਓ ਵੀ ਸੱਜਣੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਨਾ ਆਪਾਂ ਬਾਈ ਭਵਨੇ ਧਾਲੀਵਾਲ ਦੇ ਫਾਰਮ ਦੇ ਉੱਪਰ ਪਹੁੰਚੇ ਹੋਏ ਆ। ਬਰਨਾਲੇ ਜ਼ਿਲ੍ਹੇ ਦਾ ਪਿੰਡ ਕਲਾਲ ਮਾਜਰਾ, ਜਿੱਥੇ ਬਾਈ ਭਵਨੇ ਦਾ ਫਾਰਮ ਆ। ਬਹੁਤ ਜ਼ਿਆਦਾ ਟੌਪ ਕਲਾਸ ਦਾ ਬਾਈ ਦੇ ਫਾਰਮ ਦੇ ਉੱਪਰ ਘੋੜਾ ਵਾ। ਸਾਰੀ ਵੀਡੀਓ ਅਖੀਰ ਤੱਕ ਦੇਖਿਓ, ਤੁਹਾਨੂੰ ਪੂਰਾ ਸਵਾਦ ਆਊਗਾ, ਕਿਉਂਕਿ ਬਾਈ ਦੀਆਂ ਗੱਲਾਂ ਬਾਤਾਂ ਵੀ ਆਪਾਂ ਤੁਹਾਨੂੰ ਸੁਣਾਵਾਂਗੇ ਵੀਡੀਓ ਦੇ ਵਿੱਚ। ਬਹੁਤ ਘੈਂਟ ਬੰਦਾ ਮਿੱਤਰੋ, ਤੇ ਦਾਤੇ ਨੇ ਕੁਝ ਲੁਕੋ ਕੇ ਵੀ ਨਹੀਂ ਰੱਖਿਆ, ਕਿਉਂਕਿ ਬਾਈ ਦੇ ਕੋਲੇ ਜਿਹੜਾ ਬਜਾਜ ਘੋੜਾ, ਜਿਹੜਾ ਇਸ ਟਾਈਮ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਬਹੁਤ ਜ਼ਿਆਦਾ ਚੰਗਾ ਜਿਹੜਾ ਘੋੜਾ ਵਾ, ਬਾਈ ਦੇ ਘਰ ਦੀ ਹੋਮ ਬਰੀਡ ਆ। ਬਹੁਤ ਜ਼ਿਆਦਾ ਚੰਗੇ ਚੰਗੇ ਬੱਚੇ ਆ ਜਿਹੜੇ ਇਹ ਘੋੜੇ ਨੇ ਪੈਦਾ ਕਰਤੇ, ਕਿਉਂਕਿ ਭਵਨੇ ਨੇ ਮਿਹਨਤ ਬਹੁਤ ਕੀਤੀ ਆ ਸੱਜਣੋ। ਛੋਟੀ ਉਮਰ ਦੇ ਵਿੱਚ, ਚਾਹੇ ਉਹ ਘੋੜਿਆਂ ਦੀ ਦੁਨੀਆ ਦੇ ਵਿੱਚ ਗੱਲ ਕਰੀਏ, ਚਾਹੇ ਉਹ ਖੇਤੀਬਾੜੀ ਦੇ ਵਿੱਚ ਗੱਲ ਕਰੀਏ, ਤਾਂ ਬਾਈ ਬਹੁਤ ਜ਼ਿਆਦਾ ਮਿਹਨਤੀ ਬੰਦਾ ਯਾਰ। ਜਿਹੜੇ ਟਾਈਮ ਦੇ ਵਿੱਚ ਖੇਡਣ ਕੁੱਦਣ ਦਾ ਟਾਈਮ ਸੀ ਤੇ ਬਾਈ ਨੇ ਉਸ ਟਾਈਮ ਦੇ ਵਿੱਚ ਮਿਹਨਤਾਂ ਕਰਕੇ ਇੱਥੋਂ ਤੱਕ ਜਿਹੜਾ ਆਪਣਾ ਨਾਮ ਬਣਾਇਆ ਵਾ। ਤੇ ਬਾਈ ਦਾ ਜਿਹੜਾ ਘੋੜਾ ਵਾ ਬਜਾਜ, 66 ਪਲੱਸ ਇਹਦਾ ਕੱਦ ਆ ਸੱਜਣੋ, ਤੇ ਬੱਚੇ ਜਿਹੜੇ ਇਹ ਘੋੜੇ ਨੇ ਦਿੱਤੇ ਆ ਨਾ, ਟੌਪ ਟੌਪ ਦੇ ਬੱਚੇ ਦਿੱਤੇ ਆ ਸੱਜਣੋ। ਬਹੁਤ ਜ਼ਿਆਦਾ ਗੁਲਾਬੀ ਪਾਣਾ ਤੁਸੀਂ ਸਕਰੀਨ ਦੇ ਉੱਪਰ ਦੇਖ ਹੀ ਰਹੇ ਹੋ। ਬਹੁਤ ਛੋਟਾ ਕੰਨ ਤੇ ਕੁੰਡੀ ਵਾਲਾ ਪਿੱਠ ਪੁੜਾ ਦੇਖੋ, ਬਹੁਤ ਜ਼ਿਆਦਾ ਚੰਗਾ ਵਾ, ਗਰਦਨ ਗੁਰਦਨ ਬਹੁਤ ਜ਼ਿਆਦਾ ਟੌਪ ਕੁਆਲਿਟੀ ਦਾ ਜਿਹੜਾ ਇਹ ਘੋੜਾ ਵਾ ਸੱਜਣੋ। ਬਾਕੀ ਇਸ ਵਾਰ ਜਗਰਾਉਂ ਮੰਡੀ ਦੇ ਉੱਪਰ 27 ਤੇ 28 ਤਰੀਕ ਨੂੰ ਬਜਾਜ ਸੱਜਣੋ ਪਹੁੰਚੂਗਾ ਤੇ 11,000 ਰੁਪਈਏ ਦਾ ਆਫਰ ਆ ਜਿਹੜਾ ਬਾਈ ਭਵਨੇ ਨੇ ਦਿੱਤਾ ਵਾ, ਵੀ ਕੋਈ ਵੀ ਸੱਜਣ ਜਗਰਾਉਂ ਮੇਲੇ ਦੇ ਉੱਪਰ ਘੋੜੀ ਦੀ ਮੇਟਿੰਗ ਸਰਵਿਸ ਲਊਗਾ, ਉਹਦੇ ਤੋਂ 11,000 ਰੁਪਈਆ ਫੀਸ ਦੇ ਉੱਪਰ ਤੁਸੀਂ ਬਜਾਜ ਘੋੜਾ ਛੁਡਾ ਸਕਦੇ ਹੋ। ਤੇ ਬਾਕੀ ਬਾਈ ਭਵਨੇ ਦੇ ਨਾਲ ਆਪਾਂ ਤੁਹਾਡੀ ਕਰਾਉਣੇ ਆ ਗੱਲਬਾਤ, ਕਿਉਂਕਿ ਕੁਝ ਕੁ ਜਾਨਵਰ ਆ ਬਾਈ ਦੇ ਫਾਰਮ ਦੇ ਉੱਪਰ ਸੇਲ ਵਾਲੇ ਵੀ ਹੈਗੇ ਆ, ਉਹਨਾਂ ਦੀ ਵੀ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ। ਆਜੋ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਆ। ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹੋ ਤੇ ਆਪਦਾ ਜਿਹੜਾ ਪਿਆਰਾ ਜਿਹਾ ਕਮੈਂਟ ਜ਼ਰੂਰ ਦਿਓ, ਕਿਉਂਕਿ ਬਾਈ ਬਹੁਤ ਮਿਹਨਤੀ ਆ। ਬਾਈ ਨੇ ਬਹੁਤ ਮਿਹਨਤ ਕਰਕੇ ਇਹ ਜਿਹੜਾ ਘੋੜਾ ਵਾ ਉਹ ਤਿਆਰ ਕੀਤਾ ਵਾ, ਤੇ ਬਾਈ ਦੀ ਮਿਹਨਤ ਦੇ ਉੱਪਰ ਤੁਸੀਂ ਇੱਕ ਵਾਰ ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦਿਓ। ਆਜੋ ਕਰਦੇ ਆ ਬਾਈ ਦੇ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ।
ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚ ਚੁੱਕੇ ਹਾਂ ਬਰਨਾਲੇ ਜ਼ਿਲ੍ਹੇ ਦੇ ਪਿੰਡ ਕਲਾਲ ਮਾਜਰੇ। ਤੇ ਜਿਹੜਾ ਸੱਜਣ ਮੇਰੇ ਨਾਲ ਬੈਠਾ ਏ, ਵੈਸੇ ਤਾਂ ਇਹ ਸੱਜਣ ਨੂੰ ਕਿਸੇ ਜਾਣ ਪਹਿਚਾਣ ਦੀ ਲੋੜ ਨਹੀਂ, ਕਿਉਂਕਿ ਅਕਸਰ ਹੀ ਕਿਸੇ ਮੇਲਿਆਂ ਤੇ, ਮੰਡੀਆਂ ਤੇ ਤੁਸੀਂ ਇਹਨੂੰ ਪੂਰੇ ਜਾਣੀ ਕਿ ਸ਼ੌਂਕ ਨਾਲ ਜਾਨਵਰ, ਚੰਗੇ ਜਾਨਵਰ ਤੁਸੀਂ ਬਾਈ ਦੇ ਹੱਥ 'ਚ ਫੜੇ ਦੇਖੋਗੇ। ਤੇ ਪਹਿਲਾਂ ਤਾਂ ਆਪਾਂ ਜਿੰਨੇ ਵੀ ਦੋਸਤ ਮਿੱਤਰ ਬੈਠੇ ਆ ਤੇ ਆਪਾਂ ਭਵਨੇ ਦਾ ਸਵਾਗਤ ਕਰ ਦਈਏ। ਭਵਨੇ ਵੀਰੇ, ਸਾਰੇ ਵੀਰਾਂ ਦਾ ਪਹਿਲਾਂ ਤਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਪਹਿਲਾਂ ਤੇਰਾ ਵੀ ਸਾਡੇ ਘਰੇ ਆਉਣ ਤੇ ਧੰਨਵਾਦ ਆ ਵੀਰੇ ਤੇਰਾ।
ਤੇ ਭਵਨੇ ਬਾਈ, ਮੈਂ ਕਹਿੰਦਾ ਵੀ ਆਪਾਂ ਜਾਨਵਰ ਫਲਾਵਾ ਆਏ ਆ ਹਨਾ ਬਾਈ।
ਹਾਂਜੀ, ਹਾਂਜੀ ਬਾਈ।
ਮੈਂ ਕਹਿੰਦਾ ਪੂਰੀ ਰੂਹ ਖੁਸ਼ ਹੁੰਦੀ ਹੈ ਯਾਰ ਦੇਖ ਕੇ ਹਨਾ। ਵੀ ਪਹਿਲਾਂ ਤਾਂ ਆਪਣਾ ਜਿਹੜਾ ਸੁਪਰਸਟਾਰ ਆ ਬਜਾਜ ਹਨਾ, ਜਿਹਨੂੰ ਜ਼ਿਆਦਾ ਕਹਿ ਲਈਏ ਵੀ ਉਹਨੂੰ ਪ੍ਰਮੋਸ਼ਨ ਦੀ ਲੋੜ ਹੈ ਨਹੀਂ ਕਿ ਨਹੀਂ?
ਹਾਂਜੀ, ਕਿਰਪਾ ਜੀ ਵਾਹਿਗੁਰੂ ਦੀ।
ਕਿਉਂਕਿ ਉਹ ਹਾਂ, ਵੀ ਉਹ ਸੂਈ ਵੀ ਸੋਹਣਾ ਜਾਂਦਾ ਹਨਾ।
ਹਾਂਜੀ।
ਤੇ ਆਪਾਂ ਥੋੜਾ ਜਿਹਾ ਪਹਿਲਾਂ ਤਾਂ ਆਪਾਂ ਸ਼ੁਰੂ ਇਹ ਗੱਲ ਤੋਂ ਕਰ ਲਈਏ ਵੀ ਭਵਨੇ ਦੀ ਸਟਾਰਟਿੰਗ ਕਿਵੇਂ ਹੁੰਦੀ ਹੈ ਬਾਈ ਘੋੜਿਆਂ ਵਾਲੀ ਲਾਈਨ ਦੇ ਵਿੱਚ ਬਾਈ?
ਸਟਾਰਟਿੰਗ ਤਾਂ ਵੀਰੇ ਬਸ ਆਮ ਜਿਵੇਂ ਨਾਰਮਲ ਘੋੜੀ ਰੱਖੀ ਆ ਸ਼ੌਂਕ, ਬਸ ਉਸ ਹਿਸਾਬ ਨਾਲ ਹੀ ਰੱਖੀ ਸੀਗੀ।
ਠੀਕ ਹੈ ਬਾਈ।
ਬਸ ਫੇਰ ਮੁੜ ਕੇ ਇਹ ਆਪਣੇ ਘਰੇ ਜਨਮ ਇਹਦਾ ਹੋ ਗਿਆ, ਫੇਰ ਤਾਂ ਮਗਰ ਮੁੜ ਕੇ ਝਾਕੇ ਨਹੀਂ ਬਾਈ।
ਠੀਕ ਹੈ ਬਾਈ।
ਫੇਰ ਤਾਂ ਬਸ ਹੌਸਲਾ ਹੀ ਹੋ ਗਿਆ ਬਸ।
ਠੀਕ ਹੈ ਬਾਈ।
ਹਾਂ।
ਇਹ ਆਪਣੇ ਘਰੇ ਜੰਮਿਆ ਸੀਗਾ ਬਾਈ ਇਹ, ਹਨਾ?
ਘਰੇ ਜੰਮਿਆ ਸੀ, ਹਾਂਜੀ ਬਾਈ।
ਤੇ ਬਾਈ, ਜਿਵੇਂ ਭਵਨੇ ਤੇਰੀ ਆਈਡੀ 'ਚ ਵੀ ਦੇਖਦੇ ਆ ਹਨਾ, ਜਾਂ ਜਿਹੜੇ ਦੋਸਤ ਮਿੱਤਰ ਘੋੜਿਆਂ ਵਾਲੇ ਮਿਲਦੇ ਵੀ ਆ, ਉੱਥੇ ਤੇਰੀ ਚਰਚਾ ਹੁੰਦੀ ਹੈ ਤੇਰੇ ਘੋੜੇ ਦੀ ਹਨਾ।
ਹਾਂਜੀ। ਹਾਂਜੀ।
ਤੇ ਕਿਉਂਕਿ ਪ੍ਰਮਾਤਮਾ ਨੇ ਉਹਨੂੰ ਹੁਸਨ ਵੀ ਇੰਨਾ ਦਿੱਤਾ ਹੈ, ਬਾਕੀ ਘੋੜਾ ਕੋਈ ਵੀ ਉਹ ਰਿਜ਼ਲਟਾਂ ਤੇ ਚੱਲਦਾ ਹੁੰਦਾ ਹਨਾ।
ਹਾਂਜੀ, ਹਾਂਜੀ।
ਤੇ ਭਵਨੇ ਕਿੰਨੇ ਕੁ ਚਿਰ ਦਾ ਹੋ ਗਿਆ, ਕਿੰਨੀ ਕੁ ਹਾਈਟ ਕਰ ਗਿਆ ਤੇ ਕਿੰਨੀਆਂ ਕੁ ਜਾਣੀ ਕਿ ਘੋੜੀਆਂ ਮੇਟ ਕਰ ਗਿਆ, ਜਿਹੜੀਆਂ ਗੱਲ ਸਹੀ ਗੱਲ ਜਿਹੜੀ।
ਇਹ ਵੀਰੇ ਐਤਕੀ ਜਨਵਰੀ ਚ 8 ਸਾਲ ਦਾ ਪੂਰਾ ਹੋਇਆ, ਹੁਣ ਨੌਵਾਂ ਚੱਲ ਪਿਆ ਇਹਦਾ। 18 ਜਨਵਰੀ ਦਾ ਇਹਦਾ ਜਨਮ ਆ।
ਠੀਕ ਹੈ ਬਾਈ।
ਤੇ ਬਾਕੀ ਘੋੜੀਆਂ ਤਾਂ ਵੀਰੇ ਰੈਗੂਲਰ ਆ, ਮਤਲਬ ਹਰ ਸਾਲ ਭਰੀ ਜਾਂਦੀਆਂ।
ਠੀਕ ਹੈ।
ਬਟ ਔਨ ਰਿਕਾਰਡ ਮੇਰੇ ਕੋਲ ਫੋਟੋਆਂ ਦੇ ਪ੍ਰੂਫ ਦੇ ਹਿਸਾਬ ਨਾਲ ਮੇਰੇ ਕੋਲੇ 40-45 ਫੋਟੋਆਂ, ਮਤਲਬ ਮੈਂ ਤੁਹਾਨੂੰ 40, 45, 50 ਬੱਚੇ ਦੀ ਫੋਟੋਆਂ ਦਿਖਾ ਸਕਦਾ।
ਠੀਕ ਹੈ ਬਾਈ।
ਹਾਂ।
ਬਾਈ, ਕਿਵੇਂ ਜਿਵੇਂ ਇਹਦੇ ਉਹ ਆ ਨਾ ਡੀਲ ਡੋਲ ਆ ਹਨਾ, ਬਹੁਤ ਜਾਣੀ ਕਿ ਹੈਵੀ ਆ।
ਹਾਂਜੀ।
ਕਿਵੇਂ ਦੇ ਬਾਈ, ਜਾਣੀ ਕਿ ਜਿਵੇਂ ਘੋੜੀਆਂ, ਜਿਵੇਂ ਨਾਰਮਲ ਘੋੜੀਆਂ ਹੁੰਦੀਆਂ ਹਨਾ, ਜਾਂ ਕਿੱਦਾਂ ਦਾ ਘੋੜਾ ਸੂ ਰਿਹਾ ਬਾਈ ਇਹ?
ਤੁਸੀਂ ਨਾ ਜਿਹੜੇ ਬੰਦੇ ਵੀਡੀਓ ਦੇਖਦੇ ਆ, ਚੱਲ ਆਪਾਂ ਬਾਹਲੀਆਂ ਹਨਾ ਫੋਟੋਆਂ ਕੱਟ ਕੇ ਲਾਉਣ ਦੀ ਲੋੜ ਨਹੀਂ, ਉਹਦਾ ਜਿਹਨੂੰ ਚੰਗਾ ਲੱਗਿਆ ਹਨਾ ਉਹ ਬੰਦਾ ਆਪੇ ਕੰਟੈਕਟ ਕਰ ਲੈਂਦਾ।
ਬਿਲਕੁਲ, ਬਿਲਕੁਲ, ਹਨਾ।
ਆਪਾਂ ਜਾਂਦੀ ਫੋਟੋਆਂ ਦੇਖ ਲਏ ਬੰਦਾ, ਸਾਰੇ ਬੱਚੇ ਨਾ ਇੱਕੋ ਸਾਂਚੇ 'ਚ ਰਹਿੰਦੇ, ਜਿਵੇਂ ਲੱਤਾਂ ਬਾਹਾਂ ਦੇ ਮਜ਼ਬੂਤ ਸਾਰੇ ਪੂਰੇ।
ਠੀਕ ਹੈ ਬਾਈ।
ਪੂਰੇ ਜਾਂਦੀ ਗਰੋਥ ਵਾਲੇ। ਕੋਈ ਐ ਨਹੀਂ ਹੈਗਾ ਵੀ ਕੋਈ ਵੀ ਬਹੁਤਾ ਅੰਤਰ ਜੇ ਨਹੀਂ ਹੁੰਦਾ ਵੀ ਕੋਈ ਬਾਹਲਾ ਕਮਜ਼ੋਰ ਆ ਗਿਆ, ਕੋਈ ਉਦਾਂ ਦਾ ਤਾਂ ਕਦੇ ਆਇਆ ਹੀ ਨਹੀਂ। ਕੋਈ ਮੇਰੀ ਆਈਡੀ ਖੋਲ ਕੇ ਦੇਖ ਲੇ ਚਾਹੇ ਵੀਰੇ।
ਠੀਕ ਹੈ ਬਾਈ।
ਹਾਂ, ਸਾਰੇ।
ਕਿਉਂਕਿ ਉਹ ਚੀਜ਼ ਬਾਈ ਘੋੜਾ ਪ੍ਰੂਫ ਕਰ ਚੁੱਕਿਆ ਹੈ ਹਨਾ।
ਹਾਂਜੀ, ਹਾਂਜੀ।
ਤੇ ਮੇਰੇ ਹਿਸਾਬ ਨਾਲ ਬਾਈ ਹੁਣ ਘੋੜੀਆਂ ਵੀ ਛਿਲੇ ਇਹਦੇ ਤੋਂ ਦੁਬਾਰਾ ਜਿਹੜੀਆਂ ਮੇਟ ਹੋਣ ਆ ਰਹੀਆਂ ਕਰਕੇ ਹਨਾ, ਉਹ ਵੀ ਇੱਕ ਸਟਾਲੀਅਨ ਘੋੜੇ ਦਾ ਪਲੱਸ ਪੁਆਇੰਟ ਹੁੰਦਾ ਬਾਈ।
ਹਾਂਜੀ। ਪਲੱਸ ਪੁਆਇੰਟ, ਹਾਂਜੀ।
ਹਨਾ?
ਹਾਂਜੀ, ਹਾਂਜੀ।
ਜੇ ਘੋੜੀ ਦੁਬਾਰਾ ਫੇਰ ਮੁੜ ਕੇ ਆ ਰਹੀ ਹੈ ਤੇ ਇਹਦੇ ਕੋਲੇ ਉਹਦਾ ਪਲੱਸ ਪੁਆਇੰਟ ਆ ਨਾ ਬਾਈ। ਤੇ ਬਾਈ, ਜਿਵੇਂ ਕਿਵੇਂ ਬਈ ਇਹਦਾ ਹਨਾ ਰੱਖ ਰਖਾਅ, ਜਿਵੇਂ ਆਪਾਂ ਗੱਲ ਕਰ ਲਈਏ, ਤੂੰ ਬੜੀ ਮਿਹਨਤ ਜਿਵੇਂ ਆ ਤੇਰਾ ਬਣਾਇਆ, ਮੈਨੂੰ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਬੜਾ ਸੋਹਣਾ ਲੱਗਿਆ ਯਾਰ, ਕਿ ਨਹੀਂ, ਕਿਉਂਕਿ ਹਰੇਕ ਬੰਦਾ ਘੋੜਾ ਰੱਖਦਾ, ਉਹਦਾ ਅਗਲੇ ਨੂੰ ਆਂਹਦਾ ਯਾਰ ਬਈ ਇਹ ਇੰਨੇ ਥਾਂ ਤੇ ਪੱਠੇ ਹੋ ਜਾਣਗੇ ਹਨਾ।
ਹਾਂਜੀ।
ਕਿਵੇਂ ਇਹ ਚੀਜ਼ ਦਾ ਸਾਰਾ ਸਿਸਟਮ ਆਇਆ ਭਵਨੇ ਬਣਾਇਆ ਬਾਈ?
ਸਿਸਟਮ ਆਇਆ ਵੀ ਇੱਕ ਤਾਂ ਖੇਤਾਂ 'ਚ ਘਰ ਆ ਹਨਾ।
ਠੀਕ ਹੈ ਬਾਈ।
ਵੀ ਉਹਦੇ ਕਰਕੇ ਆਪਣੇ ਕੋਲ ਜ਼ਮੀਨ ਜਾਇਦਾਦ ਆਪਣੀ ਵਾਹਣ ਇੱਥੇ ਹੀ ਆ ਸਾਰਾ।
ਠੀਕ ਹੈ ਬਾਈ।
ਤੇ ਉਹਦੇ ਕਰਕੇ ਇੱਕ ਤਾਂ ਉਹ ਚੀਜ਼ ਦਾ ਹੋ ਜਾਂਦਾ, ਬਾਕੀ ਵੀਰੇ ਚਾਰ ਪੰਜ ਜਾਨਵਰ ਫਿਰ ਹੁਣ ਇੰਨੇ ਦਾ ਹੁਣ ਗੇੜਾ ਕਢਾਉਣਾ ਵੀ ਔਖਾ ਗਾ।
ਤੇ ਇੰਨੇ ਕੁ ਥਾਂ ਨਾਲ ਆਪਾਂ ਨੂੰ ਕੋਈ ਫਰਕ ਬਾਹਲਾ ਨਹੀਂ ਪੈਂਦਾ ਵੀਰੇ।
ਹਾਂ, ਵੀ ਚੱਲ ਨਾਲੇ ਜਾਨਵਰ ਆਪਦਾ ਇੰਜੋਏ ਕਰ ਲੈਂਦੇ ਆ ਹਨਾ, ਨਾਲੇ ਆਪਣਾ ਕੰਮ ਕੱਢ
ਨਾਲੇ ਵੀਰੇ ਜਦੋਂ ਮਹਾਰਾਜ ਨੇ ਹੁਣ ਮੌਕਾ ਦਿੱਤਾ ਹਨਾ, ਇਹ ਵਾਰ-ਵਾਰ ਤਾਂ ਆਉਂਦੇ ਨਹੀਂ।
ਬਿਲਕੁਲ ਹਨਾ।
ਹਾਂ ਜੀ।
ਭਵਨੇ ਕਿਵੇਂ ਪਰਿਵਾਰ ਵੱਲੋਂ ਕਿਵੇਂ ਬਈ ਸਪੋਰਟ ਆ, ਜਿਵੇਂ ਹਨਾ ਆਪਾਂ ਨੂੰ ਪਤਾ ਵੀ ਤੁਸੀਂ ਉਹੀ ਸਾਰਾ ਇਹ ਘਰ ਦੀ ਕਬੀਲਦਾਰੀ ਤੋਰੀ ਹੈ ਬਾਈ ਹਨਾ।
ਸਪੋਰਟ ਹੁਣ ਬਾਈ ਦੇਖੋ, ਪਹਿਲਾਂ ਤਾਂ ਘਰ ਦਾ ਕੋਈ ਨਹੀਂ ਕਹਿੰਦਾ ਹਨਾ ਕਿਸੇ ਨੂੰ ਘੋੜੀਆਂ ਲੈ ਕੇ ਦੇਣਾ।
ਠੀਕ ਹੈ।
ਕੇਰਾਂ ਤਾਂ ਸਾਰੇ ਜਾਂਦੀ ਨੱਕ ਜਾ ਵੱਟਦੇ ਸੀ, ਪਰ ਰਿਸ਼ਤੇਦਾਰ ਵੀ ਵੱਟਦੇ ਸੀ।
ਠੀਕ ਹੈ ਬਾਈ।
ਤੇ ਪਰ ਐਵੇਂ ਕਹਾਂ ਬਾਬੇ ਦੀ ਮਿਹਰ ਨਾਲ ਘਰੇ ਚੱਲਦੀ ਚੁਲਦੀ ਆਪਣੀ ਹੋਈ ਹੈ ਵੀਰੇ, ਡੈਡੀ ਮੇਰੇ ਹੈ ਨਹੀਂਗਾ।
ਹਾਂ।
ਤੇ ਹੁਣ ਐਵੇਂ ਜਾਂਦੀ ਸਾਰੇ ਰਿਸ਼ਤੇਦਾਰ ਵੀ ਵਧੀਆ ਸਪੋਰਟ ਕਰਦੇ ਆ, ਮਾਣ ਵੀ ਕਰਦੇ ਆ ਤੇ ਘਰ ਦੇ ਵੀ ਬਾਈ।
ਬਈ ਜਿਵੇਂ ਫਾਦਰ ਸਾਹਿਬ ਬਾਰੇ ਹਨਾ ਆਪਾਂ ਨੂੰ ਵੀ ਪਤਾ ਵੀ ਇਹ ਹਨਾ, ਪੌਣੇ ਜਿਵੇਂ ਉਮਰ ਤੇਰੀ ਮੈਂ ਕਹਿੰਦਾ ਵੀ ਹਲੇ ਚੜ੍ਹਦੀ ਜੀ ਉਮਰ ਕਹਿ ਲਈਏ ਆਪਾਂ ਹਨਾ।
ਹਾਂਜੀ, ਹਾਂਜੀ।
ਬਈ ਕਿਤੇ ਐ ਨਹੀਂ ਲੱਗਿਆ ਯਾਰ, ਜਿਵੇਂ ਬਹੁਤ ਸਾਰੇ ਮੁੰਡੇ ਆ, ਜਿਵੇਂ ਹੋ ਸਕਦਾ ਆਪਣੀ ਵੀਡੀਓ ਦੇਖ ਕੇ ਉਹਨਾਂ ਨੂੰ ਕੋਈ ਸੇਧ ਮਿਲ ਜਾਣਾ ਵੀ ਯਾਰ ਤੈਨੂੰ ਨਹੀਂ ਲੱਗਿਆ ਯਾਰ ਬਾਪੂ ਹੈ ਨਹੀਂ, ਆਪਾਂ ਨੂੰ ਕਿਹੜਾ ਕੋਈ ਰੋਕ ਟੋਕ ਆ, ਵੀ ਆਪਾਂ ਗੇੜੇ ਕੱਢਿਆ ਕਰੀਏ ਜਾਂ ਆਪਦੇ ਹਨਾ ਗੇੜੀਆਂ ਮਾਰਿਆ ਕਰੀਏ?
ਨਹੀਂ, ਮੈਨੂੰ ਨਹੀਂ, ਮੈਂ ਐਵੇਂ ਤੈਨੂੰ ਕਹਾਂ ਵੀ ਜਾਨਵਰਾਂ ਕਰਕੇ ਮੇਰੇ ਕੋਲ ਕਬੂਤਰ ਵੀ ਰੱਖੇ ਆ, ਕੁੱਤੇ ਆ, ਤੇ ਵੀ ਜਾਣੀ ਘਰੇ ਹੀ ਵੱਧ ਰਹਿ ਕੇ ਰਾਜੀ ਆ ਮੈਂ।
ਠੀਕ ਆ ਬਾਈ।
ਹਾਂ।
ਜਾਣੀ ਕਿ ਆਪਦੇ ਉਹਦੇ ਇੰਜੋਏ ਕਰਦਾ ਬਈ ਹਨਾ।
ਗੇੜਾ ਗੂੜਾ ਦਾ ਨਹੀਂ ਹੈਗਾ ਆਪਾਂ ਨੂੰ। ਹਾਂ, ਹਾਂ।
ਤੇ ਆਪਣੇ ਟੋਟਲ ਕਿੰਨੇ ਜਾਨਵਰ ਬਈ ਆਪਣੇ ਕੋਲੇ ਬਈ?
ਆਪਣੇ ਕੋਲੇ ਵੀਰੇ ਫਿਲਹਾਲ ਚਾਰ ਆ।
ਠੀਕ ਆ ਬਾਈ।
ਵਿੱਚ ਦੀ ਜਿਵੇਂ ਕੋਈ ਨਗ ਵੱਧ ਜਾਂਦਾ ਮੈਂ ਵੇਚ ਦਿੰਦਾ।
ਯਾਨੀ ਕਿ ਸੇਲ ਪਰਚੇਜ ਤਾਂ ਕਰ ਲੈਂਦਾ ਮਾੜਾ ਮੋਟਾ?
ਨਹੀਂ, ਵੈਸੇ ਨਹੀਂ ਹੋਈ ਆ, ਉਵੇਂ ਨਹੀਂ ਕਰਦਾ, ਜਾਂਦੀ ਮਾੜਾ ਮੋਟਾ ਜਿਹਾ ਕਰ ਲੈਣਾਗਾ।
ਠੀਕ ਆ ਬਾਈ।
ਜਾਂਦੀ ਨਹੀਂ ਤਾਂ ਭਾਵ ਇਹ ਆ ਵੀਰੇ, ਮੈਂ ਅਸਲ 'ਚ ਦੋ ਜਾਨਵਰ ਹੀ ਰੱਖ ਕੇ ਰਾਜੀ ਆ।
ਠੀਕ ਆ ਬਾਈ।
ਮੈਨੂੰ ਬਾਹਲਾ ਰੱਖਣਾ ਪਸੰਦ ਹੀ ਨਹੀਂ।
ਠੀਕ ਆ ਬਾਈ।
ਬਸ ਜਿਵੇਂ ਮੰਨ ਲਾ ਫਿਲਹਾਲ ਦੀ ਘੜੀ ਹੁਣ ਮੈਂ ਇੱਕ ਘੋੜਾ ਰੱਖਣ ਦਾ ਟਾਰਗੇਟ ਆ ਮੇਰਾ, ਇਹ ਤਾਂ ਚਲੋ ਹੈਗਾ ਹੀ ਆ। ਇੱਕ ਮਗਰ ਵੀਰੇ ਜਿਹੜੀ ਇਹਦੀ ਵਛੇਰੀ ਆ, ਆਪਾਂ ਸ਼ਾਰਟ ਲੈਤੇ ਵੀ ਉਹਦੇ ਹਨਾ, ਇੱਕ ਉਹ ਰੱਖਣੀ ਆ।
ਉਹ ਆਪਣੇ ਕਿਵੇਂ ਬਈ, ਆਪਣੇ ਘਰ ਦੀ ਹੋਮ ਬਰੀਡ ਆ ਬਈ?
ਹਾਂ, ਘਰ ਦੀ ਆ।
ਠੀਕ ਆ ਬਾਈ।
ਹਾਂ।
ਬਈ ਉਹ ਬੜੀ ਸ਼ੌਕੀਨ ਆ ਹਨਾ, ਕੰਨਾਂ ਕੁੰਨਾਂ ਦੀ ਵੀ ਮੈਂ ਕਹਿੰਦਾ ਵੀ, ਤੇ ਬਾਡੀ ਬੁੱਡੀ ਦੀ ਬਹੁਤ ਸਾਫ ਆ ਹਨਾ।
ਬੱਚੇ ਬਾਈ ਸਾਰੇ ਹੀ ਆ, ਹੁਣ ਆਪਾਂ ਅਬਲਕ ਘੋੜੀ ਦੇ ਵੀ ਸ਼ਾਟ ਲੈਤੇ ਆ, ਤੁਸੀਂ ਘੋੜੀ ਦੇ ਹਿਸਾਬ ਨਾਲ ਬੱਚਾ ਦੇਖ ਲਿਓ ਕਿੰਨਾ ਸ਼ੌਕੀਨ ਆ।
ਹਾਂ।
ਬੱਚੇ ਸਾਰੇ ਹੀ ਆਏ ਆਉਂਦੇ ਆ, ਕੋਈ ਐ ਨਹੀਂ ਹੈਗਾ। ਆਪਣੀ ਕੋਈ ਐ ਕੱਚੀ ਗੱਲ ਨਹੀਂ ਹੈ ਕਹਿਣ ਦੀ, ਕੋਈ ਆਪਣੇ ਜਦੋਂ ਬੰਦਾ ਕੰਟੈਕਟ ਕਰੂਗਾ, ਆਪਾਂ ਵਿਦ ਪ੍ਰੂਫ ਦੇ ਸਕਦੇ ਇਹ ਚੀਜ਼ ਦਾ ਵੀ ਵਾਕਈ ਘੋੜੀਆਂ ਤੋਂ ਚੰਗੇ ਹੁੰਦੇ ਆ ਬੱਚੇ।
ਠੀਕ ਆ ਬਾਈ।
ਹਾਂਜੀ।
ਬਾਈ ਹੁਣ ਆਪਾਂ ਅਬਲਕ ਘੋੜੀ ਬਾਰੇ ਥੋੜਾ ਦੱਸ ਦਈਏ ਹਨਾ, ਜੇ ਕੋਈ ਉਹਦਾ ਕਹੇ ਆਪਾਂ ਦੇ ਵੀ ਦੇਵਾਂਗੇ ਹਨਾ।
ਹਾਂਜੀ, ਉਹ ਵੇਚ
ਤੇ ਉਹ ਕੀ ਉਹਦੀ ਉਮਰ ਹੋ ਗਈ ਹਨਾ, ਕਿੰਨੀ ਕੁ ਹਾਈਟ ਹੂਈਟ ਆ ਸਾਰਾ ਕੁਛ ਹਨਾ ਉਹਦਾ?
ਉਮਰ ਵੀਰੇ ਐਗਜ਼ੈਕਟ ਮੈਨੂੰ ਪਤਾ ਨਹੀਂ, ਐਵੇਂ ਕਹਾਂ, ਮੈਂ ਵੀ ਮੁੱਲ ਲੈਤੀ ਸੀ। ਬਾਕੀ ਉਹ ਮੈਨੂੰ ਜਿਵੇਂ ਉਹ ਦੰਦ ਦੇਖ ਲੈਂਦੇ ਆ ਲੋਕ, ਮੈਨੂੰ ਉਹ ਬਾਹਲਾ ਦੇਖਣਾ ਨਹੀਂ ਆਉਂਦੇ, ਨਾ ਮੈਂ ਕਦੇ ਇੰਟਰਸਟ ਲੈਤਾ ਇਹ ਚੀਜ਼ 'ਚ ਬਾਹਲਾ।
ਠੀਕ ਆ ਬਾਈ।
ਤੇ ਮੰਨ ਲਾ ਵੀ 8-9 ਸਾਲ ਦੀ ਘੋੜੀ ਹੋਊ ਵੀਰੇ, ਦੋ ਸੂਏ ਮੇਰੇ ਉਹ ਘਰੇ ਸੂ ਪਈ।
ਠੀਕ ਹੈ।
ਪਹਿਲਾਂ ਉਹਦੇ ਪਿੱਛੇ ਅਬਲਕ ਵਛੇਰੀ ਸੀ, ਐਤਕੀ ਅਬਲਕ ਵਛੇਰਾ।
ਠੀਕ ਹੈ। ਅਬਲਕ ਵਛੇਰਾ।
ਪਹਿਲਾਂ ਉਹ ਇਹ ਆਪਣੇ ਵਾਲਾ ਦਾ ਹੀ ਐ, ਮੈਂ ਕਹਾਂ ਵਛੇਰਾ।
ਜਿਹੜਾ ਵਛੇਰਾ ਦੁੱਧ ਚੁੰਗੀ ਜਾਂਦਾ ਘੋੜੀ, ਉਹ ਇਹਦੇ ਆਪਣੇ ਘੋੜੇ ਦਾ ਹੀ ਆ?
ਆਪਣੇ ਘੋੜੇ ਦਾ ਹੀ ਆ। ਪਹਿਲਾਂ ਵਛੇਰੀ ਵੀ ਮੈਂ ਨਾ ਦੋ ਸੂਏ ਲੈ ਕੇ ਦੇ, ਮੈਨੂੰ ਐ ਸੀ ਸ਼ਾਇਦ ਚਿੱਟਾ ਦੇ ਦੇ, ਘੋੜੀ ਐ ਬਾਡੀ ਬੁੱਡੀ ਦੀ ਬਹੁਤ ਚੰਗੀ ਹੈ ਵੀਰੇ।
ਠੀਕ ਹੈ ਬਾਈ।
ਤੇ ਹੁਣ ਬਾਈ ਆ ਮਿੱਤਰ ਆ ਮੇਰਾ ਆਪਣਾ ਗੰਗੋਰ ਤੋਂ ਆ ਵੀਰੇ।
ਠੀਕ ਹੈ ਬਾਈ।
ਇਹਦੇ ਕੋਲ ਇੱਕ ਦੇਵਰਾਜ ਦਾ ਬੱਚਾ ਹੈਗਾ।
ਠੀਕ ਹੈ ਬਾਈ।
ਦੇਵਦੱਤ ਉਹਦਾ ਨਾਮ
ਵੀ ਹੁਣ ਆਪਾਂ ਇਹਦਾ ਇਰਾਦਾ ਵੀ ਆਪਾਂ ਮਾਰਵਾੜੀ ਤੋਂ
ਹਾਂ, ਹੁਣ ਮਾਰਵਾੜੀ ਤੇ ਮਲਾਈ ਹੈ ਵੀਰੇ ਆਪਾਂ।
ਠੀਕ ਹੈ ਬਾਈ।
ਹਾਂ।
ਠੀਕ ਹੈ ਬਾਈ, ਕਿੰਨੇ ਕੁ ਟਾਈਮ ਦੀ ਮਲਾਈ ਵੀ ਹੁਣ ਇਹ?
ਇਹ ਵੀਰੇ ਨਾ ਹੋ ਗਿਆ ਮਹੀਨਾ ਕੁ ਮਲਾਈ ਸੀ, ਹੁਣ ਇਹ ਬਟ ਚੈੱਕ ਪਾਸ ਨਹੀਂ ਹੋਈ, ਇਹ ਖਾਲੀ ਆ। ਹੁਣ ਦੁਬਾਰੇ ਮੇਟ ਕਰਾਵਾਂਗੇ ਜਿੱਦੇ ਹੀਟ ਆਈ।
ਠੀਕ ਆ, ਉਹ ਆਪਾਂ ਨੂੰ
ਇੱਕ ਤਾਂ ਨਾ ਬੱਚਾ ਚੁੰਘਦਾ ਸੀਗਾ ਵੀਰੇ, ਹੁਣ ਵੀ ਆਪਾਂ ਦੇਖ ਲਓ ਤੁਸੀਂ ਹਨਾ।
ਹਾਂ, ਜਿਵੇਂ ਸ਼ਾਟ ਲਾਇਆ ਆਪਾਂ ਹਨਾ, ਚੁੰਘੀ ਆ।
ਹਾਂ, ਤੇ ਉਹ ਤਾਂ ਕਰਕੇ ਹੁਣ ਬੱਚਾ ਛਡਾਇਆਗਾ ਹਜੇ ਮਤਲਬ 2 ਕੁ ਦਿਨ ਛਡਾ ਦਾਂਗੇ। ਅੱਜ ਵੀ ਹੁਣ ਆਪਾਂ ਵੀਡੀਓ ਕਰਕੇ ਛੱਡਿਆਗਾ ਹਨਾ, ਤੇ ਜਾਂ 2 ਕੁ ਦਿਨ ਹੋ ਗਏ ਛਡਾਇਆਗਾ।
ਹਾਂ
ਤੇ ਲੇਵਾ ਹਾਂ, ਉਹ ਅੱਜ ਚੋਈ ਅਸੀਂ ਆਪ ਘੋੜੀ, ਉਹ ਦੁੱਧ ਕਰਕੇ ਦੁੱਧ ਬਾਹਲਾ ਹੋ ਗਿਆ ਸੀਗਾ।
ਹਾਂ, ਉਹ ਦੱਸੀ ਜਾਂਦਾ ਉਹਦਾ ਲੇਵਾ ਤਾਰਿਆ ਵਾ ਦੁੱਧ ਨੇ ਹਨਾ। ਠੀਕ ਆ ਬਈ, ਠੀਕ। ਤੇ ਭਵਨੇ ਹੁਣ ਜਾਣੀ ਕਿ ਆਪਣੇ ਘੋੜੇ ਬਾਰੇ ਹਨਾ, ਜੇ ਵੈਸੇ ਤਾਂ ਬਾਹਲੀ ਜੇ ਉਹਦੀ ਆਪਾਂ ਗੱਲਾਂ ਤੇ ਚਲੇ ਤੇ ਬਾਹਲੀ ਲੰਮੀਆਂ ਗੱਲਾਂ ਹੋ ਜਾਣਗੀਆਂ ਹਨਾ, ਕਿਉਂਕਿ ਉਹ ਤਕਰੀਬਨ ਘੋੜੇ ਵਾਲੇ ਜਾਣਦੇ ਹੀ ਉਹਦੇ ਬਾਰੇ ਹਨਾ।
ਲੰਮੀਆਂ ਗੱਲਾਂ ਹੁੰਦੀਆਂ। ਹਾਂਜੀ ਬਾਈ, ਜਾਣਦਾ ਹੀ ਆ। ਹਾਂਜੀ ਬਾਈ,
ਤੇ ਬਾਈ ਕੀ ਉਹਦੀ ਫੀਸ ਚਾਰਜ ਕਰਦੇ ਤੇ ਹਾਈਟ ਕਿੰਨੀ ਹੋ ਗਈ ਸੀ ਪ੍ਰੋਪਰ?
ਹਾਈਟ ਵੀਰੇ 66 ਪਲੱਸ ਆ ਘੋੜੇ ਦੀ।
ਠੀਕ ਆ ਬਾਈ,
ਤੇ ਫੀਸਾਂ ਨਾ ਵੀਰੇ ਮੇਰੀਆਂ ਤਿੰਨ ਰੱਖੀਆਂ ਹੋਈਆਂ ਵੈਸੇ, ਬੇਸਿਕਲੀ 21,000 ਆ, ਇੱਕ 11,000, ਇੱਕ 15,000 ਆ।
ਠੀਕ ਹੈ ਜੀ,
11,000 ਚ ਵੀਰੇ ਘੋੜਾ ਸਿਰਫ ਹੀ ਇੱਕ ਵਾਰ ਛੱਡਣਾ, ਜਾਣੀ ਦੀ ਦੁਬਾਰੇ ਖੋਲਣਾ ਹੀ ਨਹੀਂ, ਕੋਈ ਉਹਦੀ ਗਾਰੰਟੀ ਨਹੀਂ, ਬਸ ਇੱਕ ਵਾਰੀ ਛਡਾਉਣਾ।
ਠੀਕ ਹੈ ਬਾਈ, ਠੀਕ ਠੀਕ ਹੈ ਬਾਈ।
ਕਈ ਉਹ ਕਾਰਨ ਵੀਰੇ ਕੀ ਆ, ਹੁਣ ਵਿੱਚ ਨਾ ਘੋੜੀਆਂ ਵੀ ਮੰਨ ਲਾ ਮਾੜੇ ਜਿਹੇ ਨਾਲ ਰਹਿ ਜਾਂਦੀਆਂ, ਤੇ ਮੇਰਾ ਖਿਆਲ ਆ ਵੀ ਮੈਂ ਇਹ ਪਰਸਨਲੀ ਸੋਚਦਾ ਵੀ ਯਾਰ ਉਹਨਾਂ ਨੂੰ 21,000 ਬੇਫਾਲਤੂ ਹੀ ਆ।
ਹਾਂ
ਕਈ ਵਾਰ ਕਿਸੇ ਨੂੰ ਯਕੀਨ ਹੁੰਦਾ ਵੀ ਸਾਡੀ ਇੱਕ ਜੰਪ ਦੀ ਰਹਿੰਦੀ ਆ ਹਨਾ, ਤੇ ਉਹ ਆ ਜਾਂਦੀ 11,000 ਵਾਲੀ ਤੇ ਵੀਰੇ ਇੱਕ ਵਾਰੀ ਛੱਡਾਂਗੇ, ਤੇ ਜਿਹੜੀ 15 ਵੀਰੇ ਉਹਦੇ ਚ ਇੱਕ ਹੀਟ ਛੱਡੂ ਵੀ ਬਸ ਇੱਕ ਹੀਟ ਚਾਹੇ ਅਗਲਾ ਦੋ ਵਾਰ ਛਡਾ ਲੇ, ਤਿੰਨ ਵਾਰ ਛਡਾ ਲੇ, ਚਾਹੇ ਬੇਸ਼ੱਕ ਦੀ ਚਾਰ ਵਾਰ ਛਡਾ ਲੇ, ਇੱਕ ਹੀਟ ਤੇ ਜਾਂਦੀ ਹੀਟ ਤੋਂ ਬਾਹਰ ਕੋਈ ਗਾਰੰਟੀ ਨਹੀਂ।
ਹਾਂ ਬਿਲਕੁਲ, ਦੋ ਘੋੜੀਆਂ ਹੁੰਦੀਆਂ ਕਈ ਹਨਾ। ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ।
ਤੇ ਜਾਂਦੀ 21,000 ਵਾਲੀ ਉਹ ਫਿਰ ਜਿਹੜੀ ਵੀਰੇ ਜਿਵੇਂ ਆਮ ਘੋੜਾ ਲੋਕ ਛੱਡਦੇ ਆ, ਦੋ ਵਾਰ ਮੰਨ ਲਾ ਦੋ ਹੀਟਾਂ ਤਿੰਨ ਹੀਟਾਂ ਚਲੋ ਜੋ ਵੀ ਆ, ਉਹ ਉਵੇਂ ਛੱਡਦੇ ਆ।
ਹੂੰ, ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਜਾਂਦੀ ਆਪਸ਼ਨ ਆ ਬੰਦਿਆਂ ਕੋਲੇ, ਜਿਹੜੀ ਮਰਜ਼ੀ ਚੂਜ਼ ਕਰ ਸਕਦਾ ਬੰਦਾ।
ਪੌਣੇ ਇੱਕ ਚੀਜ਼ ਹੋਰ ਕਹਿੰਦੇ ਵੀ, ਕਹਿੰਦੇ ਭਵਨਾ ਫੀਸ ਨਹੀਂ ਘਟਾਉਂਦਾ ਹੈ।
ਨਹੀਂ ਬਾਈ, ਉਹ ਅਫਵਾਹਾਂ ਲੋਕਾਂ ਦੀ। ਅਸਲ 'ਚ ਪਤਾ ਕੀ ਸੀ, ਉਹ ਪਹਿਲਾਂ ਨਾ ਅਫਵਾਹ ਕੀ ਬਣੀ ਸੀ, ਮੇਰੀ ਫੀਸ ਸੀ 5500, 5500 ਹੀ ਮੈਂ ਰੱਖੀ ਸੀ ਵੀ ਚੱਲ 5 ਲੈ ਲਿਆ ਕਰਾਂਗੇ, 500 ਫੇਰ ਵੀ ਮੋੜ ਦਿੰਦਾ ਸੀ।
ਠੀਕ ਹੈ ਬਾਈ, ਛੱਡ ਦਾਂਗੇ।
ਇਹ ਲੋਕ 5500 ਤੋਂ ਹਨਾ 3 3500, ਯਾਰ ਹੁਣ ਉਹਦੇ ਤੇ ਫਿਰ ਮੇਰੇ ਕੋਲ ਕੀ ਰਹਿ ਜੂ? ਹੁਣ 21,000 ਵਾਲਾ ਹੁਣ ਕਰਾ ਲਿਆ ਕਰਨ ਮਾਣ ਰੱਜ ਕੇ, ਹੁਣ ਕਰ ਦਾਂਗੇ ਮਾਣ ਤਾਂ, ਮਸਲਾ ਕੁਛ ਨਹੀਂ ਸੀ ਉਹ।
ਹੁਣ ਬੰਦਾ ਮਾਣ ਦਾਨ ਕਰ ਦਿਆ ਕਰੂ। ਠੀਕ ਹੈ ਬਾਈ।
ਹੁਣ ਇਹਦੇ 'ਚ ਕੀ ਕਰੀਏ ਵੀਰੇ, ਤੁਸੀਂ ਆਪ ਹੀ ਦੱਸੋ।
ਨਹੀਂ ਸਹੀ ਗੱਲ ਆ ਨਾ ਬਾਈ, ਕਿਉਂਕਿ ਆਪਾਂ ਗੱਲ ਕਰ ਲਈਏ ਬਾਈ, ਜੇ ਆਪਾਂ ਇਹ ਸ਼ੌਂਕ ਹੈ ਤਾਂ ਆਪਣਾ ਕਿ ਸ਼ੌਂਕ ਆ ਹਨਾ, ਪਰ ਰੀਜਨ ਕੀ ਆ ਵੀ ਖਰਚੇ ਵੀ ਆ ਬਾਈ ਇਹਦੇ ਤੇ ਹਨਾ।
ਸ਼ੌਂਕ ਆ ਹਾਂ, ਪਰ ਵੀਰੇ ਇੱਕ ਹੋਰ ਆ, ਲੋਕਾਂ ਨੂੰ ਥੋੜਾ ਸਮਝਣਾ ਚਾਹੀਦਾਗਾ, ਸਮਝਣਾ ਐ ਚਾਹੀਦਾ, ਜਦੋਂ 5500 ਸੀ ਉਦੋਂ ਵੀ ਲੋਕਾਂ ਨੇ ਰੱਜ ਕੇ ਨਿੰਦਿਆ ਇਹ ਘੋੜਾ, ਸਾਡੇ ਏਰੀਏ ਦੇ ਨੇ ਹੋਰ ਜਿਹੜੇ ਮੰਨ ਲੈ ਇਹਨੂੰ ਜਾਣਦੇ ਆ ਪਰਸਨਲੀ।
ਹੂੰ ਹੂੰ
ਹੁਣ 21,000 ਹੋ ਗਈ, ਹੁਣ ਉਹੀ ਬੰਦੇ ਬਈ ਸਿਫਾਰਸ਼ ਲੈ ਕੇ ਘੋੜੀ ਭਰਾਉਣ ਆਉਂਦੇ।
ਹੁਣ ਫੋਨ।
ਗੱਲ ਮਸਲਾ ਇਹ ਨਹੀਂ ਵੀ ਫੀਸ ਵੱਧ ਕਰਕੇ, ਪਰ ਬਾਈ ਕੋਈ ਸਮਾਂ ਹੁੰਦਾ, ਸਮਾਂ ਬਦਲਦਾ ਰਹਿੰਦਾ।
ਹੂੰ ਹਾਂ ਨਹੀਂ ਬਾਕੀ ਸਮੇਂ ਵੀ ਬਾਕੀ ਮੇਰੇ ਹਿਸਾਬ ਨਾਲ ਭਾਵੇਂ ਘੋੜਾ ਜਦੋਂ 3-4 ਸਾਲ ਮਾਰਕੀਟ ਦੇ ਵਿੱਚ ਚੱਲਦਾ ਏ, ਜਦੋਂ ਉਹ ਮਾਰਕੀਟ ਨੂੰ ਕੁਛ ਦਿੰਦਾ ਏ, ਫੇਰ ਬਈ ਜਿਹੜੇ ਆਸੇ-ਪਾਸੇ ਦੇ ਪਿੰਡ ਵੀ ਜਾਂ ਆਪਣੇ ਜਿਹੜੇ ਫਰੈਂਡ ਸਰਕਲ ਵੀ ਆ, ਫੇਰ ਉਹਦਾ ਪਲੱਸ ਪੁਆਇੰਟ ਦੱਸਦੇ ਆ ਉਹਦੇ ਘੋੜੇ ਦਾ ਕਿ ਨਹੀਂ।
ਹਾਂ ਹੂੰ ਹੂੰ ਦਊ ਘੋੜਾ ਵੀ ਵੀਰੇ ਆਇਆ ਨਾ, ਆਪਾਂ ਜਿਵੇਂ ਤੁਸੀਂ ਆਪਣੇ ਘਰੇ ਆਏ ਉਦੋਂ ਵੀ ਆਪਣੇ ਇਹੀ ਗੱਲ, ਘੋੜਾ ਵੀ ਤਾਂ ਦਊਗਾ ਨਾ ਵੀ ਕਹਿਣ ਦਾ ਭਾਵ ਉਹਦੇ ਕੋਲ ਉਸ ਲੈਵਲ ਦੀਆਂ ਘੋੜੀਆਂ ਹੋਣ।
ਹਾਂ ਬਿਲਕੁਲ।
ਹੁਣ ਮੰਨ ਲਾ ਮੇਰੇ ਕੋਲੇ ਆ, ਆਪਣੇ ਕੋਲ ਆਪ ਦੀਆਂ ਘੋੜੀਆਂ ਨਹੀਂ ਹੈਗੀਆਂ, ਜਦੋਂ ਅਸੀਂ ਲੈਨੇ ਵੀ ਅਸੀਂ ਚੰਬੀ ਲੈਨੇ, ਸਾਡੇ ਕੋਲ ਨੁਕਰੀ ਲੈਣ ਦਾ ਬਜਟ ਨਹੀਂ।
<laughs> ਬਿਲਕੁਲ ਹਾਂ
ਸਮਝਦੇ ਗੱਲ? ਹੁਣ ਚੰਬੀ ਤੇ ਕਈ ਵਾਰ ਕਹੇ ਜਿਹਾ ਵੀ ਬੱਚਾ ਆ ਸਕਦਾ ਵੀਰੇ, ਉਹ ਕਿਸੇ ਵੀ ਘੋੜੇ ਦੇ ਕੋਈ ਗਾਰੰਟੀ ਨਹੀਂ।
ਹਾਂ ਬਿਲਕੁਲ।
ਜਿਹੜਾ ਬੰਦਾ ਗਾਰੰਟੀ ਦਿੰਦਾ ਮੈਂ ਆਪਦੀਆਂ ਭਰਾਉਣਾ, ਕੋਈ ਵੀ ਦਾਅਵਾ ਨਹੀਂ ਕਰ ਸਕਦੇ ਇਸ ਗੱਲ ਦਾ ਯਾਰ, ਇਹਦਾ ਕੁਦਰਤ ਆ, ਠੀਕ ਆ।
ਹੂੰ ਹਾਂ ਇਹ ਯਾਰ ਕੁਦਰਤ ਹੈ ਇਹਦਾ ਹਨਾ।
ਤੇ ਹੁਣ ਜਿਹੜੀਆਂ ਹੁਣ ਕੋਈ ਚੰਗੇ ਲੈਵਲ ਦੀਆਂ ਸਮੇਂ ਬਾਅਦ ਆਉਣ ਲੱਗਦੀਆਂ ਜਾਂਦੀ ਵੀਰੇ, ਜਾਂਦੀ ਜਿਹੜੇ ਮੇਰੇ ਏਰੀਏ ਦੇ ਨਾ ਕੋਈ 3-4 ਸਾਲ ਤੋਂ ਬੰਦਾ ਮੈਥੋਂ ਘੋੜੀ ਭਰਾਉਂਦਾ ਨਹੀਂ ਸੀ, ਐਤਕੀ ਉਹ 4-5 ਘੋੜੀਆਂ ਉਹ ਆਈਆਂ।
ਹੂੰ
ਜਾਂਦੀ ਜਿਹੜੇ ਪੂਰਾ ਮਾੜਾ ਮੰਨਦੇ ਸੀ ਆਪਣੇ ਘੋੜੇ ਨੂੰ ਪਰਸਨਲੀ।
ਵੀ ਪਾਣੀ ਹੁਣ ਪੁੱਠੇ ਪੁੱਠੇ ਪਾਸੇ ਨੂੰ ਲੱਗ ਗਿਆ ਆਪਾਂ ਕਹਿਣਾ।
ਹੁਣ ਦੂਜੇ ਪਾਸੇ ਨੂੰ ਇੱਕ ਬੰਦੇ ਨੇ ਤਾਂ ਯਾਰ ਬਾਹਲੀ ਗੱਲ ਛੱਡ, ਬੰਦਾ ਹੋਰ ਭੇਜਿਆ ਆਪਦੀ ਘੋੜੀ ਭਰਾਉਣ ਦੇ ਮਾਰੇ, ਉਹ ਸ਼ਰਮ ਦਾ ਆਇਆ ਨੀ, ਸ਼ਰਮ ਦਾ ਮਾਰਾ ਆਇਆ ਨਹੀਂ ਉਹ।
ਉਹਨੂੰ ਐ ਵੀ ਭਾਵਨਾ ਕਿਤੇ ਉਹ ਐ ਕਹੂਗਾ ਹੈਂ।
ਹਾਂ, ਵੀ ਪਤਾ ਵੀ ਯਾਰ ਮੈਂ ਉਹਦੇ ਕਿਹੜੇ ਮੂੰਹ ਨਾਲ ਜਾਵਾਂ ਉਹਦੇ ਕੋਲੇ, ਪਰ ਮੈਨੂੰ ਪਤਾ ਲੱਗ ਗਿਆ ਵੀ ਘੋੜੀ ਉਹ ਆ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਜਾਂਦੀ ਹੁਣ ਸਮਾਂ ਆ ਗਿਆ ਉਹ ਚੀਜ਼ ਦਾ।
ਚਲੋ ਵਧੀਆ ਗੱਲ ਆ ਭਾਵਨੇ ਹਨਾ, ਤੁਸੀਂ ਮਿਹਨਤ ਕੀਤੀ ਹੈ।
ਹਾਂਜੀ
ਜੇ ਆਪਾਂ ਕਹਿ ਦਈਏ ਕਿਸਾਨ ਘੋੜੇ ਨੂੰ ਤਿਆਰ ਕਰਨਾ ਹਨਾ, ਜਿਵੇਂ ਤੂੰ ਕੱਲਾ ਬੰਦਾ ਹੈ, ਆਪਾਂ ਕਹਿ ਦਈਏ ਵੀ ਤੂੰ ਖੇਤੀਬਾੜੀ ਵੀ ਕਰਦਾ ਹੈ ਹਨਾ, ਤੇ ਆਪਦਾ ਸ਼ੌਂਕ ਵੀ ਮੈਨੇਜ ਕਰਦਾ ਹੈ, ਤੇ ਚੱਲ ਵਧੀਆ ਤਰੀਕੇ ਨਾਲ ਜੇ ਉਹ ਮਾਰਕੀਟ ਦੇ ਵਿੱਚ ਕੁਝ ਦੇ ਰਿਹਾ ਏ ਤਾਂ ਆਉਣੇ ਵੀ ਬਣਦੇ ਆ ਹਨਾ।
ਹਾਂਜੀ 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 ਹਾਂਜੀ।
ਤੇ ਭਾਵੇਂ ਆਪਾਂ ਦੱਸ ਦਈਏ ਜਿਹੜਾ ਆਪਣਾ ਫਰੈਂਡ ਸਰਕਲ ਕਿਹੜਾ ਕਿਹੜਾ, ਜਿਹੜੇ ਆਪਣੇ ਨਾਲ ਸੱਜਣ ਬੈਠੇ ਆ ਹਨਾ, ਤੇ ਹੋਰ ਵੀ ਕਿਹੜੇ ਕਿਹੜੇ ਫਰੈਂਡ ਸਰਕਲ ਜਿਹੜੇ ਆਪਾਂ ਨੂੰ ਘੋੜਿਆਂ ਦੀ ਲਾਈਨ ਦੇ ਵਿੱਚ ਆਪਾਂ ਨੂੰ ਸਪੋਰਟ ਕਰਦੇ ਆ ਬਾਈ ਆਪਾਂ ਨੂੰ?
ਉਹ ਮਿੱਤਰ ਆ ਵੀਰੇ ਆਪਣਾ, ਉਹ ਮੇਰੇ ਨਾਲ ਆਪਣੇ ਪਿੰਡੋਂ ਹੀ ਆ, ਫਰੈਂਡ ਹੀ ਆ, ਉਹ ਆਪਣੇ ਨਾਲ ਹੈਲਪ ਕਰਾਉਂਦਾ ਕੰਮ ਧੰਦੇ ਚ ਆਏ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਬਾਈ,
ਹਾਂ, ਇਹ ਮੁੰਡਾ ਪਾਲਾ ਗਾ, ਇਹ ਗੰਗੋਰ ਤੋਂ ਵੀਰੇ। ਇਹਦੇ ਕੋਲ ਮਾਰਵਾੜੀ ਜਿਆਦੇ ਨਗ, ਇਹਦੇ ਕੋਲ ਹੈਗੇ 8-10 ਨਗ, ਇਹਦੇ ਕੋਲ ਘੋੜਾ ਵੀ ਆਪਣੇ ਕੋਲ ਮਾਰਵਾੜੀ, ਆਪਾਂ ਪਹਿਲਾਂ ਗੱਲ ਕਰਕੇ, ਹਾਂ ਉਹਦੀ ਵੀ ਆਪਾਂ ਵੀਡੀਓ ਕਰਾਂਗੇ ਥੋੜੇ ਦਿਨਾਂ ਤੱਕ।
ਠੀਕ ਹੈ ਬਾਈ, ਠੀਕ ਹੈ। ਹਾਂ ਬਾਈ ਨੇ ਦੱਸਿਆ ਹਨਾ, ਹਾਂ ਠੀਕ ਹੈ, ਜ਼ਰੂਰ ਹਨਾ।
ਤੇ ਉਹ ਦੇਵਰਾਜ ਦਾ ਵੀਰੇ, ਤੇ ਬਹੁਤ ਸੋਹਣਾ ਕੰਨ ਕੁੰਨ, ਫੇਸ ਕੁਆਲਿਟੀ, ਤੇ 63 ਇੰਚ ਪਲੱਸ ਹਾਈਟ ਹੋਊ ਉਹਦੀ, ਤੇ ਦੋ ਦੰਦ ਆ ਹਜੇ, ਦੁੱਧ ਦੰਦ ਆ ਹਜੇ, ਹਾਂ, ਤੇ ਬਹੁਤ ਸੋਹਣਾ ਗਾ।
ਠੀਕ ਹੈ ਜੀ, ਠੀਕ ਹੈ ਬਾਈ। ਦੁੱਧ ਦੰਦ ਜੀ, ਦੁੱਧ ਦੰਦ ਬਾਈ ਕਹਿੰਦਾ। ਠੀਕ ਹੈ ਜੀ, ਠੀਕ ਹੈ ਬਾਈ,
ਤੇ ਇਹ ਮੁੰਡਾ ਮਹਿਲ ਖੁਰਦ ਤੋਂ ਆ ਵੀਰੇ, ਨਿਰਭੈ, ਤੇ ਉਹ ਮੁੰਡਾ ਗੁਰਵਿੰਦਰ ਆ ਮਹਿਲ ਕਲਾਂ ਤੋਂ।
ਠੀਕ ਹੈ ਜੀ,
ਇਹ ਜਾਂਦੀ ਅਸੀਂ, ਮੈਂ ਉਹ ਬੰਦੇ ਆ ਅਸੀਂ ਵੀ ਜਿਹੜੇ ਇੱਕ ਆਵਾਜ਼ ਤੇ ਜਦੋਂ ਹਾਕ, ਚਾਹੇ ਇਹਨਾਂ ਨੂੰ ਲੋੜ ਪੈ ਜੇ ਮੈਂ ਜਾਣਾ, ਤੇ ਮੈਨੂੰ ਲੋੜ ਪੈ ਜੇ ਇਹ ਆਉਂਦੇ ਆ।
ਠੀਕ। ਨਹੀਂ ਵਧੀਆ ਗੱਲ ਆ ਨਾ ਬਾਈ, ਬਿਲਕੁਲ ਹਨਾ ਵੀ ਯਾਰੀ ਦਾ ਵੀ ਸਿਸਟਮ ਇਹੀ ਹੈ ਬਾਈ ਹਨਾ, ਕਿਤੇ ਕਿਸੇ ਦੇ ਊਚ ਨੀਚ ਹੁੰਦੀ ਵੀ ਆ ਪਹੁੰਚੋ ਹਨਾ, ਬਿਲਕੁਲ ਹਨਾ।
ਹਾਂ, ਇਹ ਉਹ ਬੰਦੇ ਆ ਅਸੀਂ, ਇਹੀ ਆ। ਹਾਂ ਹਾਂ, ਬਾਕੀ ਅਸੀਂ ਐ ਨੀ ਵੀ ਇਕੱਲੇ ਘੋੜਿਆਂ ਕਰਕੇ ਆ, ਜੇ ਕੋਈ ਖੇਤ ਖੂਤ ਦਾ ਕੰਮ ਆ ਤਾਂ ਵੀ ਅਸੀਂ ਇੱਕ ਦੂਜੇ ਜਾਂਦੇ ਆ, ਜਾਂ ਕੋਈ ਹੋਰ ਵੀ ਆ। ਹਾਂ, ਕੋਈ ਇਹੋ ਜਿਹਾ ਨਹੀਂ।
ਨਹੀਂ ਵਧੀਆ ਗੱਲ। ਨਹੀਂ ਨਹੀਂ ਇਹੀ ਚੀਜ਼ ਬਈ ਮੈਂ ਕਹਿੰਦਾ ਵਿਰਾਸਤ ਆ ਆਪਣੀ ਪੰਜਾਬ ਦੀ ਹਨਾ।
ਹਾਂਜੀ ਹਾਂਜੀ ਹਾਂਜੀ।
ਜੇ ਅੱਗੇ ਆਪਣੇ ਬਜ਼ੁਰਗ ਕਰਦੇ ਸੀਗੇ ਕਿ ਇੱਕ ਦੂਜੇ ਨਾਲ ਵੀੜੀਆਂ ਹੁੰਦੀਆਂ ਸੀ ਕਿ ਨਹੀਂ, ਵੀ ਉਹਨਾਂ ਨੂੰ ਕੰਮ ਵੀ ਸੌਖਾ ਹੋ ਜਾਂਦਾ ਸੀ ਤੇ ਬਾਕੀ ਹਨਾ ਹਰੇਕ ਚੀਜ਼ ਦੇ ਨਾਲ ਪਿਆਰ ਵਧੀ ਜਾਂਦਾ ਸੀ ਹਨਾ।
ਹਾਂ, ਇੱਕ ਹੋਰ ਆ, ਇਹ ਲਿਹਾਜ਼ਾਂ ਹੈ ਮੇਰੀਆਂ ਘੋੜਿਆਂ ਵਾਲੀਆਂ ਹੀ ਆ ਇਹ, ਹਾਂ ਵੀ ਬਣੀਆਂ ਘੋੜਿਆਂ ਕਰਕੇ ਹੀ ਆ।
ਅੱਛਾ, ਵਧੇ ਘੋੜੇ ਵਾਲਾ ਹੀ ਆਪਣੇ। ਠੀਕ ਹੈ ਬਾਈ, ਸਹੀ ਗੱਲ ਆ, ਘੋੜੇ ਪੈਸੇ ਦੇ ਨਾਲ ਨਾਲ ਜਿਹੜਾ ਪਿਆਰ ਜਿਹੜੇ ਹੱਸ, ਬਿਲਕੁਲ ਹਨਾ ਬਾਈ।
ਹਾਂ, ਇਹ ਵੀ ਚੀਜ਼ ਆ। ਹਾਂ, ਹੁਣ ਅਸੀਂ ਜਾਂਦੀ ਫੈਮਿਲੀ ਵਾਂਗੂ ਵਰਤਦੇ। ਹਾਂ, ਵਧੀਆ,
ਤੇ ਹੋਰ ਭਾਵੇਂ ਕੋਈ ਜਾਣਕਾਰੀ ਰਹਿੰਦੀ ਆ ਅਵਲਕ ਆਪਾਂ ਦੇ ਦਾਂਗੇ ਹਨਾ।
ਉਹ ਦੇ ਦਾਂਗੇ। ਹਾਂਜੀ,
ਤੇ ਉਹ ਹੁਣ ਜੇ ਹੁਣ ਇਸ ਟਾਈਮ ਮੌਕੇ ਦੀ ਖਾਲੀ ਹਨਾ।
ਮੌਕੇ ਦੀ ਖਾਲੀ ਆ, ਨੁਕਸ ਕੋਈ ਨਹੀਂ, ਉਹ ਆਪਣੀ ਕੋਈ ਗਾਰੰਟੀ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਹੈ ਬਾਈ, ਠੀਕ ਹੈ ਜੀ।
ਉਹਦਾ ਨਾਂ ਰਹਿਣ ਦਾ ਰੀਜ਼ਨ ਜਾਂਦੀ ਡਾਕਟਰ ਦੇ ਹਿਸਾਬ ਨਾਲ ਇਹੀ ਆ ਵੀ ਬਾਈ ਬੱਚਾ ਹਨਾ ਥੋੜਾ ਜਿਹਾ ਹੁਣ ਵੱਡਾ ਕਰਕੇ ਉਹ ਹੋ ਗਿਆ, ਮੰਨ ਲਾ 9-10 ਮਹੀਨਿਆਂ ਦਾ ਹੋ ਗਿਆ ਉਹ ਜ਼ਿਆਦਾ ਥੋੜੀ ਜਿਹੀ ਖਿੱਚ ਮੰਨਦੀ ਆ ਘੋੜੀ, ਜੇ ਤਾਂ ਜਾਂ ਤਾਂ ਸਿਲੇ 'ਚ ਹੀ ਰਹਿ ਜੇ, ਸਿਲੇ 'ਚ ਮੈਂ ਭਰਾਈ ਨਹੀਂ ਘੋੜੀ, ਆਮ ਹੀ ਮੈਂ ਘੱਟ ਭਰਾਉਂਦਾ, ਕਿਉਂਕਿ ਆਪਦੇ ਕੋਲ ਘੋੜਾ ਕਰਕੇ ਥੋੜੀ ਟੈਨਸ਼ਨ ਤਾਂ ਹੈ ਹੀ ਨਹੀਂ, ਨਾ ਫੀਸ ਦੇਣ ਦੀ ਨਾ ਗੱਡੀ ਦਾ ਕਿਰਾਏ ਦਾ ਹਨਾ।
ਝੂਠ ਜ਼ਿਆਦਾ ਮੰਨਦਾ ਨਾ। ਹਾਂ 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 ਬਿਲਕੁਲ।
ਇੱਕ ਫਾਇਦਾ ਹੋ ਜੂ ਬੰਦੇ ਦਾ, ਜੇ ਤਾਂ ਉਹਨੇ ਘੋੜੀ ਅਸੀਂ ਜਾਂਦੀ ਮਿਲਾ ਕੇ ਦੇ ਦਾਂਗੇ, ਮਿਲਾ ਕੇ ਵੀ ਮਾਰਵਾੜੀ ਤੋਂ ਦੇਵਾਂਗੇ ਪੂਰਾ ਚੰਗਾ, ਕੋਈ ਐ ਨਹੀਂ ਹੈਗਾ ਕੋਈ ਐਵੇਂ ਆ ਕੋਈ ਵੀ ਕੱਲਾ ਰੰਗ ਹੀ ਮਾਰਵਾੜੀ ਆ।
ਠੀਕ ਹੈ ਬਾਈ, ਬਾਈ ਵਾਲੇ ਘੋੜੇ ਤੋਂ ਹਨਾ। ਠੀਕ ਹੈ ਬਾਈ,
ਤੁਸੀਂ ਘੋੜਾ ਆ ਕੇ ਦੇਖਿਓ, ਵਾਕਈ ਬਾਹਲੀ ਗੱਲ ਆ, ਜੇ ਕਹੋ ਆਪਾਂ ਫੋਟੋ ਲਾਵਾਂਗੇ ਉਹਦੀ, ਹਾਂ ਉਹ ਮਿਲਾ ਕੇ ਦੇ ਦੂੰਗਾ।
ਬਸ ਠੀਕ ਆ, ਬਸ ਠੀਕ ਆ ਹਨਾ। ਉਹ ਬਾਈ ਵਾਲੇ ਘੋੜੇ ਦੀ ਬਸ ਠੀਕ ਆ ਹਨਾ ਬਾਈ।
ਉਹ ਤੁਹਾਡਾ ਉਹ ਫੀਸ ਦਾ ਫਾਇਦਾ ਹੋ ਜੂ, ਦੇਖ ਲਓ ਮਾਰਵਾੜੀਆਂ ਦੀ ਫੀਸ ਦੇਖ ਲਓ ਕਿੰਨੀ ਆ ਹਨਾ, ਉਹ ਤੁਹਾਨੂੰ ਮਿਲਾ ਕੇ ਦੇ ਦਾਂਗੇ ਚੀਜ਼ ਆ।
ਹਾਂ। ਬਾਕੀ ਬਈ ਉਹਦੀ ਜਿਵੇਂ ਪੌੜ ਪੂੜ ਬਹੁਤ ਉਹਦਾ ਡਬਲ ਆ, ਜੇ ਆਪਾਂ ਕਹਿ ਦਈਏ ਘੋੜੀ ਜਿਵੇਂ ਤੁਰਦੀ ਤੁਰਦੀ ਜਿਵੇਂ ਹਨਾ, ਹਾਂ ਵੀ ਤੁਰੀ ਵੀ ਬਹੁਤ ਸੋਹਣਾ ਤੇ ਬਾਕੀ ਪੌੜ ਪੂੜ ਉਹਦਾ ਬੜਾ ਡਬਲ ਆ ਹਨਾ।
ਤੁਸੀਂ ਬਾਡੀ ਦੇਖਿਓ ਕਿੱਡੀ ਆ ਹਨਾ ਘੋੜੀ ਦੀ, ਵੀਡੀਓ ਦੇਖ ਲੈਣਗੇ ਲੋਕ। ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਹੋਰ ਕਿਸੇ ਵੀ ਵੀਰ ਨੇ ਹਨਾ ਕੋਈ ਵੀ ਜਾਣਕਾਰੀ ਲੈਣੀ ਆ, ਬਾਕੀ ਮੈਂ ਫੇਰ ਕਹੂੰਗਾ ਵੀ ਜਿਹੜਾ ਘੋੜਾ ਬਾਈ ਦਾ ਕਿਵੇਂ ਲੱਗਿਆ ਏ, ਤੇ ਵੈਸੇ ਜੇ ਉਹਨੂੰ ਪ੍ਰੋਫੈਸ਼ਨਲ ਤੌਰ ਤੇ ਆਪਾਂ ਦਿਖਾਇਆ ਆਪਣੇ ਚੈਨਲ ਤੇ।
ਬਾਕੀ ਵੀਰੇ ਇੱਕ ਹੋਰ ਆ ਮੰਡੀ ਤੇ ਘੋੜਾ ਜਾਊ ਆਪਣਾ, ਜੇ ਕਿਸੇ ਨੇ ਪਰਸਨਲੀ ਦੇਖਣਾ ਹੋਵੇ।
ਜੀ। ਠੀਕ ਹੈ ਜੀ।
27 ਤੇ 28 ਤਰੀਕ ਨੂੰ ਜਾਵਾਂਗੇ।
ਠੀਕ ਹੈ ਬਾਈ।
ਤੇ ਇੱਕ ਹੋਰ ਆ, ਮੰਡੀ ਲਈ ਘੋੜੀਆਂ, ਜੇ ਕਿਸੇ ਨੇ ਘੋੜੀ ਭਰਾਉਣੀ ਆ, ਮੰਡੀ ਲਈ ਆਫਰ ਆ, ਮੰਡੀ ਮੰਡੀ ਲਈ 11,000 ਫੀਸ ਲੱਗੂ।
ਬਸ ਠੀਕ ਆ ਨਾ ਬਾਈ।
ਕੱਲੀ ਮੰਡੀ ਮੰਡੀ ਲਈ 11,000 ਫੀਸ ਲੱਗੂ।
ਬਸ ਠੀਕ, 26 ਤੇ 27 ਤੇ 28 ਤਰੀਕ ਨੂੰ ਹਨਾ ਵੀ ਆਪਣਾ ਬਜਾਜ ਉੱਥੇ ਰਹੂਗਾ ਹਨਾ।
ਹੈ ਨਾ, 27 ਤੇ 28। ਹਾਂ, ਮੰਡੀ ਲਈ ਕੱਲੀ ਕੱਲੀ ਮੰਡੀ ਉਸੇ ਦਾ ਉਹ 2 ਦਿਨ ਲਈ 11,000 ਫੀਸ ਚੱਲੂ।
11,000 ਫੀਸ ਚੱਲੂਗੀ ਹਨਾ। ਤੇ ਭਵਨੇ, ਜਾਂਦੇ ਜਾਂਦੇ ਇੱਕ ਚੀਜ਼ ਸਵਾਲ ਹੋਰ ਪੁੱਛੂੰਗਾ ਬਾਈ।
ਹਾਂਜੀ।
ਜਿਵੇਂ ਆਪਾਂ ਮੈਂ ਵੀਡੀਓ ਦੇ ਵਿੱਚ ਕਾਫੀ ਵਾਰੀ ਬੋਲ ਚੁੱਕਾ ਹਾਂ ਵੀ ਆਪਣਾ ਜਿਹੜਾ ਘੋੜਾ ਹੈ ਵੀ ਉਹ ਮਾਰਕੀਟ ਦੇ ਵਿੱਚ ਪਤਾ ਹੀ ਹੈ ਵੀ ਭਵਨੇ ਕੋਲੇ ਇਦਾਂ ਦਾ ਘੋੜਾ, ਇਦਾਂ ਦੇ ਰਿਜ਼ਲਟ। ਤੁਸੀਂ ਬਈ ਆਪਣੇ ਚੈਨਲ ਨੂੰ ਕਿਵੇਂ ਸਿਲੈਕਟ ਕੀਤਾ ਹਨਾ ਵੀ ਇਹ ਘੋੜੇ ਦੀ ਵੀਡੀਓ ਕਰਾਉਣ ਵਾਸਤੇ?
ਸਿਲੈਕਟ ਅਸਲ 'ਚ ਨਾ ਹੁਣ ਤੁਹਾਡੀ ਆਪਣੀ ਵੀਡੀਓ ਬਣਾਉਣ ਦਾ ਢੰਗ ਤੇ ਕੈਮਰਾ ਕੂਮਰਾ ਹੁਣ ਮੈਨੂੰ ਬੜਾ ਤੁਹਾਡਾ ਪਸੰਦ ਆ ਵੀਰੇ। ਮੈਂ ਤੈਨੂੰ ਉਹਦੇ ਤੈਨੂੰ ਫੋਨ ਤੇ ਵੀ ਗੱਲ ਦੱਸੀ ਆ।
ਬਿਲਕੁਲ ਹਨਾ ਬਈ।
ਬਾਕੀ ਤੁਹਾਡਾ ਪੈਸਿਆਂ ਦਾ ਬਜਟ ਵੀਰੇ ਬਹੁਤ ਜਾਂਦੀ ਆਮ ਬੰਦਾ ਕਰ ਸਕਦਾ।
ਬਿਲਕੁਲ ਹਨਾ ਬਈ।
ਮਤਲਬ ਸਹੀ ਹੈ, ਜਾਇਜ਼ ਆ।
ਬਸ ਠੀਕ ਹੈ ਨਾ।
ਇੰਨਾ ਕੁ ਤਾਂ ਬਣਦਾਗਾ।
ਬਸ ਠੀਕ ਹੈ ਨਾ ਬਈ।
ਹਾਂ, ਜਾਇਜ਼ ਆ।
ਤੇ ਬਾਕੀ ਕਿਸੇ ਵੀ ਵੀਰ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਆ ਤੇ ਬਾਈ ਨੂੰ ਫੋਨ ਲਾ ਲਿਓ, ਕਿਉਂਕਿ ਬਾਈ ਨੇ ਦੱਸਤਾ ਵੀ 27 ਤੇ 28 ਤਰੀਕ ਨੂੰ ਜਿਹੜਾ ਬਜਾਜ ਜਗਰਾਉਂ ਮੰਡੀ ਪਹੁੰਚੂਗਾ, ਉਸ ਟਾਈਮ ਫੀਸ ਦੀ ਵੀ ਆਫਰ ਰਹੂਗੀ, ਕਿਉਂਕਿ ਕਈ ਵਾਰੀ ਆਮ ਘੋੜੀਆਂ ਵਾਲੇ ਉੱਥੇ ਏਰੀਏ ਦੇ ਵਿੱਚ ਆਏ ਹੁੰਦੇ ਆ, ਘੋੜੀਆਂ ਹੀਟ ਕੱਢੇ ਹੁੰਦੀਆਂ, ਤਾਂ ਉਹਨਾਂ ਵਾਸਤੇ ਬਾਈ ਕਹਿੰਦਾ ਆਫਰ ਆ, 11,000 ਰੁਪਏ ਦੇ ਵਿੱਚ ਛੱਡਾਂਗੇ। ਬਾਕੀ ਬਾਈ ਨੇ ਤਿੰਨੇ ਆਫਰ ਦੱਸਤੇ ਆ ਘੋੜੇ ਦੇ ਵੀ ਜੇ 11,000 ਚ ਛਡਾਉਣਾ, ਜਿਵੇਂ ਵੀ ਛਡਾਉਣਾ, ਉਹ ਸਾਰੇ ਤਰੀਕੇ ਬਾਈ ਨੇ ਦੱਸਦੇ, ਕਿਉਂਕਿ ਬਾਈ ਨੇ ਇਹ ਚੀਜ਼ ਘੋੜਿਆਂ ਦੇ ਵਿੱਚ ਰਹਿ ਕੇ ਇਹ ਚੀਜ਼ ਅਜਮਾ ਲਈ ਆ। ਕਿਉਂਕਿ ਜੇ ਬਾਈ ਕਹਿੰਦਾ ਮੈਂ 1000 ਰੁਪਏ ਦੀ ਵੀ ਰੱਖੀ ਸੀ, ਉੱਥੇ ਵੀ ਬੰਦੇ ਮੈਨੂੰ ਕਹਿੰਦੇ ਵੀ ਯਾਰ ਕੁਛ ਨਾ ਕੁਛ ਛੱਡ ਦੋ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਭਵਨੇ ਦੇ ਜਾਨਵਰ ਕਿਵੇਂ ਲੱਗੇ ਆ?
ਬਾਕੀ ਜਿਵੇਂ ਕੋਈ ਨਵੇਂ ਮੁੰਡੇ, ਚੱਲ ਜਿਹੜੇ ਪੁਰਾਣੇ ਉਹ ਤਾਂ ਆਈਡੀ ਫੇਸਬੁੱਕ ਜਾਂ ਇੰਸਟਾਗ੍ਰਾਮ ਘੱਟ ਚਲਾਉਂਦੇ ਆ। ਜੇ ਕੋਈ ਨਵਾਂ ਬੰਦਾ ਦੇਖਣਾ ਚਾਹੁੰਦਾ ਕੋਈ ਰਿਜ਼ਲਟ ਜਾਂ ਕੋਈ ਮੇਰੇ ਨਾਲ ਅਟੈਚ ਹੋਣਾ ਚਾਹੁੰਦਾ, WhatsApp ਤੇ ਮੈਨੂੰ ਮੈਸੇਜ ਕਰ ਸਕਦਾ ਜਾਂ ਮੇਰਾ ਇੰਸਟਾਗ੍ਰਾਮ ਆਈਡੀ ਆਪਾਂ ਦੇ ਦਾਂਗੇ ਹਨਾ। ਉਹ ਤੇ ਫੇਸਬੁੱਕ ਨੇਮ ਤਾਂ ਸੇਮ ਹੀ ਆ।
ਬਸ ਠੀਕ ਆ।
ਉਹ ਆਪਦਾ ਫੋਟੋ ਚੱਲ ਲੱਗੀ ਹੁੰਦੀ ਆ, ਉਹ ਆਪਦਾ ਫੋਲੋ ਕਰ ਸਕਦਾ ਹਨਾ।
ਬਿਲਕੁਲ ਹਨਾ ਵੀ। ਬਾਕੀ ਬਾਈ ਕਹਿੰਦਾ ਵੀ ਕਈ ਵਾਰੀ ਜਿਹੜੇ ਬਾਈ ਦਾ ਯਾਰ ਨੰਬਰ ਹੀ ਸਕਰੀਨ ਤੇ ਚੱਲ ਰਿਹਾ ਏ। ਬਾਕੀ ਕੋਈ ਵੀ ਜਾਣਕਾਰੀ ਲੈਣੀ, ਕੋਈ ਇੰਸਟਾ ਆਈਡੀ ਬਾਰੇ ਜਾਂ ਕੋਈ ਬਾਈ ਦੀ ਫੇਸਬੁੱਕ ਆਈਡੀ ਬਾਰੇ, ਉਹ ਤੇ ਬਾਈ ਇਹਦੇ ਰਿਜ਼ਲਟਾਂ ਬਾਰੇ ਵੀ ਪਾਉਂਦਾ ਜਾਂ ਜਿਹੜੀਆਂ ਘੋੜੀਆਂ ਮੇਟ
ਉਹ ਕਹਿਣ ਦਾ ਮਤਲਬ ਇਹੀ ਆਪਣਾ ਵੀ ਤੁਹਾਨੂੰ ਰਿਜ਼ਲਟ ਦਿਖ ਜਾਣਗੇ ਯਾਰ।
ਵੀ ਉਹਨੂੰ ਅਗਲੇ ਨੂੰ ਪਤਾ ਲੱਗ ਜਾਂਦਾ।
ਵੀ ਹਾਂ, ਗੱਲ ਜਿਹੜੀ ਕਰਦੇ ਆ ਵੀ ਉਹ ਚ ਹੈ ਕੋਈ।
ਗੱਲ 'ਚ ਦਮ ਹੈਗਾ ਹਨਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸੇ ਵੀ ਸੱਜਣ ਨੇ ਕੋਈ ਵੀ ਘੋੜੀ ਮੇਟਿੰਗ ਕਰਾਉਣੀ ਆ ਜਾਂ ਜਿਹੜਾ ਆਪਾਂ ਵਛੇਰਾ ਵੀ ਦੇ ਦਾਂਗੇ ਬਾਈ ਜਿਹੜਾ
ਹਾਂ, ਉਹ ਤਕਰੀਬਨ ਨਾ ਵੀਰੇ ਮੇਰਾ ਹੁਣ ਮੈਂ ਯਾਰ 100% ਤਾਂ ਨਹੀਂ ਕਹਿੰਦਾ ਵੀ 95% ਮੇਰਾ ਵਿਕਿਆ ਪਿਆ ਉਹ।
ਠੀਕ ਆ ਬਾਈ।
ਉਹ ਹੈਗਾ ਮੇਰਾ ਮਿੱਤਰ ਹੀ ਆ।
ਠੀਕ ਆ ਬਾਈ।
ਤੇ ਉਹ ਪਰ ਜੇ ਕਿਸੇ ਨੂੰ ਪਸੰਦ ਹਜੇ ਉਹ ਐਵੇਂ ਕਹਿੰਦਾ ਨਾ ਕੋਈ ਸਾਈ ਨਹੀਂ ਹੋਈ, ਕੋਈ ਥੋੜੀ ਜਿਹੀ ਮਤਲਬ ਮੂੰਹ ਦੀ ਗੱਲ ਹੋਈ ਆ।
ਵੀ ਯਾਨੀ ਕਿ ਉਹ ਵੀ ਬੰਦਾ ਫੋਨ ਲਾ ਲਵੇ ਜੇ ਕੋਈ।
ਤੇ ਆ ਲਾ ਲਵੇ, ਫਿਰ ਆਪਾਂ ਉਹ ਬੰਦੇ ਤੋਂ ਕਨਫਰਮ ਕਰ ਲਾਂਗੇ।
ਬਸ ਠੀਕ ਆ।
ਜੇ ਕਿਸੇ ਨੂੰ ਪਸੰਦ ਆ ਗਿਆ ਹਨਾ, ਫਿਰ ਆਪਾਂ ਉਹਨੂੰ ਕਨਫਰਮ ਕਰ ਲਾਂਗੇ ਵੀ ਭਾਈ ਜੇ ਤੇਰਾ ਨਹੀਂ ਇਰਾਦਾ ਆਪਾਂ ਵੇਚ ਦਿੰਦੇ ਆ।
ਬਸ ਠੀਕ ਆ ਨਾ।
ਉਵੇਂ ਆ।
ਤੇ ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਆ, ਭਵਨੇ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਫਾਰਮ ਤੇ। ਧੰਨਵਾਦ ਜੀ।